ਦਫ਼ਤਰ ਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਤਮਾਮ ਲੀਡਰਸ਼ਿਪ, ਬਹੁਤ ਸਾਰੇ ਸਾਥੀ ਸਾਡੇ ਆਏ ਹੈ ਔਰ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਜਿਹੜੀ ਸ਼ੁਰੂਆਤ ਹੈ, ਇੱਥੋਂ ਅਸੀਂ ਆਉਣ ਵਾਲੇ ਦਿਨਾਂ 'ਚ ਆਪਣੀ ਕੈਂਪੇਨ ਆਰੰਭ ਕਰਕੇ ਤਰਨ ਤਾਰਨ ਦੇ ਲੋਕਾਂ ਤੱਕ ਜਾਵਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨਗੇ, ਬਾਬਾ ਬੁੱਢਾ ਸਾਹਿਬ, ਕਿ ਤਰਨ ਤਾਰਨ ਹਲਕੇ ਚੋਂ ਜਿਹੜਾ ਜਿੱਤ ਦਾ ਝੰਡਾ ਹੈ, ਉਹ ਕਾਂਗਰਸ ਪਾਰਟੀ ਦਾ ਗੱਡਾਂਗੇ। ਔਰ ਇਸ ਇਲੈਕਸ਼ਨ ਤੋਂ ਬਾਅਦ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਆ ਸਕਦੀ ਹੈ। ਔਰ ਜੋ ਅੱਜ ਦੇ ਹਾਲਾਤ ਹਨ, ਫਿਰ ਕਿਸੇ ਦਿਨ ਅਸੀਂ ਲੰਮਾ ਵਿਸਤਾਰਪੂਰਵਕ ਤੁਹਾਡੇ ਨਾਲ ਗੱਲਾਂ ਕਰਾਂਗੇ। ਅਸੀਂ ਕਰਨ ਬੁਰਜ, ਜਿਹੜੇ ਕਿ ਪਰਿਵਾਰ ਦਾ ਪਿਛੋਕੜ ਤਰਨ ਤਾਰਨ ਦਾ ਹੈ ਔਰ ਤਰਨ ਤਾਰਨ ਦੇ ਲੋਕ ਜਾਣਦੇ ਹੈ, ਇੱਥੋਂ ਦੇ ਰਹਿਣ ਵਾਲੇ ਹੈ, ਇੱਥੋਂ ਦੇ ਜੰਪਲ ਹੈ, ਸੋ ਅਸੀਂ ਉਹ ਉਮੀਦਵਾਰ ਦਿੱਤਾ ਹੈ। ਔਰ ਜਿਹੜਾ ਸਾਡਾ ਉਮੀਦਵਾਰ ਹੈ, ਮੈਨੂੰ ਲੱਗਦਾ ਅਗਰ ਦੂਜਿਆਂ ਸਾਰੇ ਉਮੀਦਵਾਰਾਂ ਨਾਲ ਤੁਸੀਂ ਨਜ਼ਰ ਮਾਰ ਲਓਗੇ ਤੇ ਸਾਡਾ ਉਮੀਦਵਾਰ ਜਿਹੜਾ ਹੈਗਾ, ਉਹ ਵਧੀਆ ਉਮੀਦਵਾਰ ਹੈ, ਜਿਹਨੂੰ ਕਿ ਅੱਜ ਦੇ ਲੋਕ ਪਸੰਦ ਕਰਨਗੇ ਵੋਟ ਪਾਉਣ। ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹ ਪਹਿਲਾਂ ਅਕਾਲੀ ਦਲ ਸੀ, ਹੁਣ ਆਮ ਆਦਮੀ ਪਾਰਟੀ 'ਚ ਹੈ ਔਰ ਜੋ ਉਹਦੇ ਕਾਰਨਾਮੇ, ਜੋ ਉਹਦੇ ਹਿਸਾਬ ਕਿਤਾਬ ਹੈ, ਉਹ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ ਤਿੰਨ ਵਾਰ ਦੇਖਿਆ। ਹੁਣ ਤਾਂ ਇੱਕ ਸਾਲ ਹੀ ਰਹਿ ਗਿਆ ਸਰਕਾਰ ਦਾ ਕੇਵਲ। ਇੱਕ ਤਾਂ ਉਹ ਉਮੀਦਵਾਰ ਹੈ। ਦੂਸਰਾ ਉਮੀਦਵਾਰ ਅੱਜ ਦੀ ਜਿਹੜੀ ਤਰਾਸਦੀ ਹੈ, ਅਕਾਲੀ ਦਲ ਦਾ ਉਮੀਦਵਾਰ, ਉਹ ਉਹ ਉਮੀਦਵਾਰ ਹੈ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ। ਮੈਂ ਤਾਂ ਅੱਜ ਇਸ ਮੰਚ ਤੋਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰਦਾ ਹੈ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ। ਜੇ ਤਾਂ ਬੰਦੂਖੇ ਟਕੂਆ ਵਾਲਿਆਂ ਦਾ, ਫਿਰੌਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ, ਤੇ ਤਰਨ ਤਾਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰਨ। ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਹੈ। ਜਿਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਿਹਾ ਹੈ, ਕੰਮ ਨੂੰ ਲਾ ਰਿਹਾ ਹੈ, ਲੋਕਾਂ ਤੋਂ ਫਿਰੌਤੀਆਂ ਲਈਆਂ ਵੀ ਹੈ, ਕਿਸੇ ਨੂੰ 2 ਲੱਖ ਦੇਤਾ, ਕਿਸੇ ਨੂੰ ਲੱਖ ਦੇਤਾ, ਇਸ ਤਰ੍ਹਾਂ ਨਾਲ ਚੱਲ ਰਿਹਾ। ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿਮਨੀ ਚੋਣ 'ਚ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ 'ਚ ਕਿਹਨੂੰ ਵੋਟ ਪਾਉਣੀ ਹੈ। ਇੱਕ ਸਾਡੇ ਕੋਲੇ ਉਮੀਦਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਕਰਨ, ਬੀਜੇਪੀ ਦੀ ਕੋਈ ਰੈਲੇਵੈਂਸੀ ਹੈ ਨਹੀਂ। ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਡਾ ਜਿਹੜਾ ਉਮੀਦਵਾਰ ਉਹ ਇਹਨਾਂ ਦੇ ਮੁਕਾਬਲੇ 100 ਪੈਸੇ ਅੱਗੇ ਹੈ ਉਮੀਦਵਾਰ। ਸੋ ਅੱਜ ਦੀ ਜਿਹੜੀ ਪੜ੍ਹੀ ਲਿਖੀ ਜਨਤਾ, ਉਹ ਸਾਰਾ ਹਿਸਾਬ ਕਿਤਾਬ ਲਾਉਂਦੀ ਹੈ ਕਿ ਅਸੀਂ ਕਿਸੇ ਨੂੰ ਜੇ ਜਿਤਾਉਣਾ, ਕੀ ਉਹ ਜੇਲ੍ਹ 'ਚ ਤਾਂ ਨਹੀਂ ਬੈਠਾ ਰਹੇਗਾ, ਕੀ ਉਹ ਸਾਡੇ ਇਲਾਕੇ ਦੀ ਤਰੱਕੀ ਕਰਾਏਗਾ, ਡਿਵੈਲਪਮੈਂਟ ਕਰਾਏਗਾ, ਕੀ ਉਹਦੀ ਸੋਚ ਕੀ ਹੈ, ਕੀ ਉਹਦੀ ਸੰਵਿਧਾਨ ਦੇ ਖਿਲਾਫ ਸੋਚ ਤਾਂ ਨਹੀਂ ਹੈ, ਕੀ ਉਹਦੀ ਦੇਸ਼ ਦੇ ਖਿਲਾਫ ਸੋਚ ਤਾਂ ਨਹੀਂ ਹੈ। ਤੁਹਾਨੂੰ ਇਹ ਉਮੀਦਵਾਰ ਚਾਹੀਦਾ ਜਿਹਨੂੰ ਤੁਸੀਂ ਬਾਂਹ ਮਰੋੜ ਕੇ ਉਹਦੇ ਤੋਂ ਕੰਮ ਲੈ ਸਕੋ, ਨਾ ਕਿ ਉਹ ਉਮੀਦਵਾਰ ਚਾਹੀਦਾ ਜਿਹੜਾ ਧਮਕੀ ਦੇਵੇ ਤੇ ਜਿਹਦੇ ਸਾਹਮਣੇ ਤੁਸੀਂ ਖੜੇ ਨਾ ਹੋ ਸਕੋ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਅੱਜ ਦੇ ਇਸ ਦਫ਼ਤਰ ਦਾ ਆਗਾਜ਼ ਸਰਕਾਰੀਆ ਸਾਹਿਬ ਦੀ ਰਹਿਨੁਮਾਈ ਦੇ ਹੇਠ, ਉਹ ਇੰਚਾਰਜ ਨੇ ਇੱਥੇ, ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਅੱਜ ਅਸੀਂ ਪਹੁੰਚੇ ਹਾਂ। ਵਧਾਈ ਦੇਣਾ ਚਾਹੁੰਦੇ ਹਾਂ ਕਰਨ ਜੀ ਨੂੰ ਤੇ ਸਮੁੱਚੀ ਕਾਂਗਰਸ ਨੂੰ ਤੇ ਤਮਾਮ ਤਰਨ ਤਾਰਨ ਦੇ ਲੋਕਾਂ ਨੂੰ ਤੇ ਵਰਕਰ ਸਾਥੀਆਂ ਨੂੰ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਅਗਲੇ 30 ਦਿਨ ਇੱਥੇ ਲਾ ਕੇ ਅਸੀਂ ਇਹ ਚੋਣ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਜਿੱਤ ਕੇ ਜਾਵਾਂਗੇ।